ਭੰਨ ਦੇ
ਇਹਦੇ ਕੀ ਯਾਦ
ਫੜਿਆ ਭੈਣ, ਤੂੰ ਫਿਕਰ ਨਾ ਕਰ।
ਹਾਏ ਹਾਏ ਬਾਈ, ਠੀਕ ਹੈ ਬਾਈ ਤੂੰ?
ਸਾਡੇ ਵੀ ਪੀਂਦਾ, ਤੂੰ ਲੈ ਲਈ ਆ।
ਮਾਮਾ ਬਸ,
ਮਾਮਾ ਬਸ।
ਬਾਈ, ਇਹਦਾ ਕੰਜਰ ਮੇਰਾ ਮੈਂ ਜਲੂਸ ਕੱਢ ਕੇ ਬਾਲਟੀ ਦਾ ਦਾ ਪਿੱਟਣਾ ਪਿੱਟਦੀ ਦਾ ਰੋਜ਼ ਮੈਂ ਰੋਜ਼ ਪਿੱਟਣਾ ਪਿੱਟਦੀ ਆ।
ਬਾਲਟੀ ਮਾਰ, ਬਾਲਟੀ
ਜਾ ਮੈਂ ਅਰੇ ਮੈਂ ਪਾਸੇ ਬੰਦ ਘੋਟਣਾ ਲੈ ਕੇ ਮੈਂ ਤੇਰਾ ਲੋਟ।
ਉਹ ਪਾਸੇ।
ਨਾ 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 ਮਾਮਾ, ਬਸ ਇੱਧਰ ਆ ਜਾ।
ਹੁਣ ਕੱਢ ਸਾਹ ਬੇ, ਹੁਣ ਕੰਜਰਾ ਕੱਢ ਸਾਹ, ਮੇਰਾ ਭਾਈ ਸੂਰਮਾ ਦੀਪਾ ਆ ਗਿਆ। ਹੁਣ ਕੱਢ ਸਾਹ ਜਿਵੇਂ ਪਹਿਲਾਂ।
ਨਾ ਤੇਰੇ ਟੋਟੇ ਟੋਟੇ ਕੀਤੇ, ਮੇਰਾ ਉਹਨਾਂ ਵੀ ਦੀਪਾ ਕਿਨੇ ਕਹਿਣਾ ਵਾ?
ਤੂੰ ਪਾਸੇ ਹਟ ਜਾ।
ਲਾ ਕੇ ਦੋ ਲੰਡੂ ਜੇ।
ਕੰਜਰ। ਰੋਜ਼ ਮੂਤ ਪੀਦਾ ਘੋੜਿਆਂ ਦਾ ਕੰਜਰ, ਨਾ ਰੱਜੇ ਨਾ ਬਾਸਤਾ, ਸਾਰਾ ਦਿਨ ਉਹ ਕਮਾਈ ਕਰਦਾ। ਦੇਖ ਬਾਈ, ਮੇਰਾ ਜੇਠ ਘਰ ਚਲਾਉਂਦਾ।
ਭੈਣਾ, ਤੂੰ ਫਿਕਰ ਨਾ ਕਰ, ਹੁਣ ਤੇਰਾ ਦੀਪਾ ਆ ਗਿਆ ਵੀਰ।
ਦੇਖ ਲੈ।
ਇਹ ਤਾਂ ਮੈਂ ਟੋਟੇ ਟੋਟੇ ਕਰ ਦੂੰ।
ਧੀ ਮੇਰੀ ਬਾਹਰ ਚ ਬੈਠੀ ਆ ਕੰਜਰ ਕਰਕੇ, ਆ ਕੰਜਰ ਕਰਕੇ ਬੈਠੀ ਆ ਬਾਹਰ ਚ।
ਕੰਮ ਕੀ ਬੜਾ ਤੀਏ ਦਿਨਾਂ ਤੀਏ ਦਿਨਾਂ ਰੋਜ਼ ਹੀ।
ਤੇਰੇ ਰੌਲੇ ਦੀ।
ਮਾਮਾ।